ਮੇਰੇ ਸਾਰੇ ਸਮਾਜ ਨੂੰ ਦੇਸ਼ ਵਿਦੇਸ਼ ਵੇੜੇ ਬੈਠੇ ਮੇਰੇ ਵੀਰ ਭਰਾ ਸਾਰਿਆਂ ਨੂੰ ਆਪਣੇ ਡਾਕਟਰ ਮੇਦਕਾਰ ਜੈੰਤੀ ਦੀਆਂ ਬਹੁਤ-ਬਹੁਤ ਵਧਾਈਆਂ ਅੱਡ ਜਿਹੜਾ ਅਸੀਂ ਇਹ ਪੰਨੂ ਕੁੱਤੇ ਦਾ ਉਤਲਾ ਫੁਕਿਆ ਸਾਡੇ ਸਾਰੇ ਸਮਾਜ ਇਹਦੇ ਪ੍ਰਤੀ ਇੰਨਾ ਕੁ ਰੋਸਿਆ ਇਹ ਜਿਹੜਾ ਬਾਹਰ ਬੈਠਾ ਇਤਨੀ ਹਰਕਤਾਂ ਕੋਚੀਆਂ ਹਰਕਤਾਂ ਕਰਦਾ ਅਸੀਂ ਇਹਨੂੰ ਦੱਸ ਦਿੰਨੇ ਆ ਕਿ ਹੱਲੇ ਗੁਰੂ ਵੀ 10 ਮਹਾਰਾਜ ਜੀ ਦੇ ਤੇ ਡਾਕਟਰ ਮੇਦਕਾਰ ਜੀ ਦੇ ਬਾਹਰ ਜਿੰਦੇ ਆ ਕਿ ਇਹ ਕਿਸੇ ਭਲੇਖੇ ਨਾ ਰਵੇ ਕਿ ਜਿਹੜਾ ਰੁਪਈਆ ਦੇ ਦੇ ਕੇ ਇਦਾਂ ਦੇ ਮਲੰਗਾ ਤੋਂ ਇਹ ਕੰਮ ਕਰਾ ਰਿਆ ਕਿ ਮੁੜ ਕੇ ਅਸੀਂ ਗੁੱਟ ਲਾ ਲਾ ਕੇ ਟੰਗਣੇ ਆ जय भीम जय भारत